ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਜਿਹੜੀ ਮੈਂ ਸੂਟ ਲੈ ਕੇ ਆਈ ਹਾਂ, ਮੈਂ ਹੁਣੇ ਪਿੱਛੇ ਜੇ ਡਿਸਕਾਊਂਟ ਤੇ ਪਾਈਆਂ ਸੀਗੀਆਂ, ਵੂਲਨ ਵਾਲੇ ਸੂਟਾਂ ਦੀ ਵੀਡੀਓ ਪਾਈ ਸੀਗੀ, ਦੋ ਵੀਡੀਓ ਪਾਈਆਂ ਸੀਗੀਆਂ ਤੇ ਉਹਨਾਂ ਦੇ ਮਤਲਬ ਕਿ ਹਲੇ ਤੱਕ ਵੀ ਜਿੱਦਾਂ ਮੈਸੇਜ ਆਈ ਜਾਂਦੇ ਹੁੰਦੇ ਆ ਸੂਟਾਂ ਦੇ ਵੀ ਸਾਨੂੰ ਵੀ ਵਿੰਟਰ ਤੇ ਚਾਹੀਦੀਆਂ ਸੀ, ਕਿਸੇ ਕੋਈ ਕਹਿੰਦਾ ਸੀ ਬਾਹਰ ਜਾਣਾ ਏ, ਜਿਹੜੇ ਇੰਡੀਆ ਤੋਂ ਆ ਤੇ ਬਾਹਰ ਵਾਲੇ ਤਾਂ ਮੰਗਾਉਂਦੇ ਰਹਿੰਦੇ ਹੀ ਆ ਵਿੰਟਰ ਦੇ ਸੂਟ। ਅੱਜ ਤੁਹਾਡੇ ਵਾਸਤੇ ਫਿਰ ਤੋਂ ਅਸੀਂ ਬਹੁਤ ਜ਼ਿਆਦਾ ਡਿਸਕਾਊਂਟ ਤੇ ਜਿਹੜੇ ਵਿੰਟਰ ਦੇ ਸੂਟ ਨੇ ਜੀ ਉਹ ਲੈ ਕੇ ਆਏ, ਤੇ ਇਹਨਾਂ ਵਿੱਚ ਤੁਹਾਨੂੰ ਪ੍ਰਾਈਸ ਇੱਕ ਨਹੀਂ ਹੋਏਗਾ, ਮਤਲਬ ਕਿ ਅਲੱਗ-ਅਲੱਗ ਪ੍ਰਾਈਸ ਦੇ ਹੋਣਗੇ ਜੀ ਸਾਰੇ ਸੂਟ। ਜਿਹੜੇ ਪਿਛਲੀ ਵੀਡੀਓ 'ਚ ਥੋੜ੍ਹੇ ਜਿਹੇ ਬਚੇ ਹੋਏ ਪੀਸ ਨੇ, ਤੁਹਾਨੂੰ ਮੈਂ ਉਹ ਵੀ ਦਿਖਾਵਾਂਗੀ, ਕਿਉਂਕਿ ਜਦੋਂ ਅਸੀਂ ਹੋਲਡ 'ਤੇ ਰੱਖ ਲੈਂਦੇ ਹਾਂ ਸੂਟ ਤਾਂ ਸ਼ਾਮ ਤੱਕ ਪੇਮੈਂਟ ਕਰਦੇ ਹਾਂ, ਘੰਟੇ ਤੱਕ ਕਰਦੇ ਹਾਂ। ਇਸ ਚੀਜ਼ ਦੀ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ। ਨਹੀਂ ਰੱਖਦੇ ਸਾਨੂੰ ਤਾਂ ਵੀ ਪ੍ਰੋਬਲਮ ਆਉਂਦੀ, ਅਸੀਂ ਰੱਖਦੇ ਹਾਂ ਸਾਨੂੰ ਤਾਂ ਵੀ ਪ੍ਰੋਬਲਮ ਆਉਂਦੀ ਆ ਜੀ। ਤੇ ਜਿਹੜੇ ਅੱਜ ਵਾਲੇ ਸੂਟ ਨੇ ਇਹਨਾਂ 'ਚੋਂ ਤੁਸੀਂ ਲੈ ਸਕਦੇ ਹੋ, ਮਤਲਬ ਅਲੱਗ-ਅਲੱਗ ਪ੍ਰਾਈਸ ਹੋਣਗੇ, ਤੁਸੀਂ ਧਿਆਨ ਨਾਲ ਸਾਰੀ ਵੀਡੀਓ ਨੂੰ ਜ਼ਰੂਰ ਦੇਖ ਲਿਓ। ਬੁਕਿੰਗ ਲਈ ਨੰਬਰ ਹੋਊਗਾ ਜੀ eight two eight three eight two eight three eight one number ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਭੇਜ ਸਕਦੇ ਹੋ। ਸ਼ੁਰੂ ਕਰਦੇ ਹਾਂ ਬਹੁਤ ਸੋਹਣੇ ਸੋਹਣੇ ਜਿਹੇ ਸੂਟਾਂ ਤੋਂ। ਅੱਜ ਦੀ ਵੀਡੀਓ ਤੁਹਾਨੂੰ ਕੁੱਲੂ ਪੱਟੀ ਵਾਲੇ ਸੂਟ ਵੀ ਦਵਾਂਗੇ ਜੀ, ਹਰੇਕ ਤਰ੍ਹਾਂ ਦਾ ਸੂਟ ਦਵਾਂਗੇ। ਪਿਓਰ ਪਸ਼ਮੀਨੇ ਦੇ ਸੂਟ ਹੈ। ਗਰਮੀ ਤਾਂ ਹੈਗੀ ਬਹੁਤ ਜ਼ਿਆਦਾ, ਪਰ ਇਹ ਡਿਮਾਂਡ ਵੀ ਇਹਨਾਂ ਦੀ ਬਹੁਤ ਜ਼ਿਆਦਾ ਜੀ ਸੂਟਾਂ ਦੀ। ਜਦੋਂ ਮੈਂ ਪਹਿਲਾਂ ਵੀਡੀਓ ਪਾਈ ਸੀ, ਇੱਕ ਭੈਣ ਕਹਿੰਦੀ ਸੀਗੀ ਕਿ ਮਤਲਬ ਮੌਸਮ ਦੇ ਅਕੋਰਡਿੰਗ ਸੂਟ ਦਿਖਾਇਆ ਕਰੋ। ਮੇਰੇ ਕੋਲ ਹਰੇਕ ਮੌਸਮ 'ਚ ਹਰੇਕ ਤਰ੍ਹਾਂ ਦਾ ਸੂਟ ਚੱਲਦਾ ਜੀ, ਕਿਉਂਕਿ ਹਰੇਕ ਕੰਟਰੀ ਦੇ ਲੋਕ ਮੇਰੇ ਨਾਲ ਜੁੜੇ ਹੋਏ ਆ। ਇਹ ਹੈਗਾ ਪਿਓਰ ਪਸ਼ਮੀਨੇ ਦਾ ਸੂਟ, ਪਲੇਨ ਸਲਵਾਰ ਹੈ ਇਸ ਤੇ, ਤੇ ਢਾਈ ਮੀਟਰ ਦੀ ਬਹੁਤ ਹੈਵੀ ਸਟੱਫ ਆ, ਤੇ ਘੇਰੇ ਤੇ ਹੈਗਾ ਜੀ ਬਹੁਤ ਪਿਆਰਾ ਜਿਹਾ ਵਰਕ, ਤੇ ਪਿਓਰ ਦਾ ਹੈਗਾ ਦੁਪੱਟਾ। ਇਹ ਹੈਗਾ ਜੀ ਇਹਦਾ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਇਹ ਦੁਪੱਟਾ ਸੂਟ ਆ। ਸਿੰਗਲ ਸੂਟ ਦਾ ਤੇਰਾਂ ਸੌ ਪ੍ਰਾਈਸ ਰਹੂਗਾ। ਤੁਸੀਂ ਦੋ ਸੂਟ ਲੈਣੇ ਨੇ ਤਾਂ ਤੁਹਾਨੂੰ ਪੱਚੀ ਸੌ ਦੇ ਦੋ ਸੂਟ ਪੈ ਜਾਣਗੇ ਜੀ। ਇਹ ਹੈਗਾ ਕੇਸਰ ਕਰਾਚੀ ਬ੍ਰਾਂਡ ਦਾ ਸੂਟ, ਮਤਲਬ ਜਿਹੜੇ ਅਠਾਰਾਂ ਅਠਾਰਾਂ ਉੱਨੀ ਉੱਨੀ ਸੌ ਵਾਲੇ ਸੂਟ ਨੇ ਉਹ ਵਾਲੇ ਸੂਟ ਨੇ। ਇਹਨੂੰ ਤੁਸੀਂ ਪਾਕਿਸਤਾਨੀ ਲੁੱਕ ਵੀ ਦੇ ਸਕਦੇ ਹੋ ਸੂਟ ਨੂੰ। ਇੱਦਾਂ ਦਾ ਸੂਟ ਹੈ ਜੀ, ਠੀਕ ਹੈ। ਇਹ ਕੇਸਰ ਕਰਾਚੀ ਬ੍ਰਾਂਡ ਦਾ ਸੂਟ ਆ। ਪ੍ਰਾਈਸ ਹੈਗਾ ਇਹ ਹੁਣ ਸਿੰਗਲ ਸੂਟ ਦਾ ਤੇਰਾਂ ਸੌ, ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਪੱਚੀ ਸੌ ਦੇ ਪੈਣਗੇ। ਸ਼ਿਪਿੰਗ ਸਭ ਦੇ ਨਾਲ ਅਲੱਗ ਤੋਂ ਰਹੇਗੀ, ਸਿੰਗਲ ਨਾਲ ਸਿੰਗਲ ਦੀ ਲੱਗੇਗੀ, ਡਬਲ ਦੇ ਨਾਲ ਦੋ ਸੂਟਾਂ ਦੇ ਨਾਲ ਦੋ ਸੂਟਾਂ ਦੀ ਸ਼ਿਪਿੰਗ ਰਹੇਗੀ। ਥੋੜ੍ਹਾ ਜਿਹਾ ਕੁ ਸਟੱਫ ਹੈਵੀ ਆ ਕਿਉਂਕਿ ਵਿੰਟਰ ਦੇ ਸੂਟ ਨੇ, ਤਾਂ ਕਰਕੇ ਸੈਵਨਟੀ ਏਟੀ ਰੁਪੀਜ਼ ਹੀ ਲੱਗਣਗੇ ਸਭ ਦੇ ਜੇ ਪੰਜਾਬ ਦੇ ਵਿੱਚ, ਅਦਰ ਸਟੇਟ ਦੇ ਅਲੱਗ ਹੋਣਗੇ।
ਇਹ ਪਹਿਲਾਂ ਦਿਖਾਇਆ ਇਹਦੇ ਨਾਲ ਦਾ ਸੂਟ ਗ੍ਰੀਨ ਸ਼ੇਡ ਦੇ ਵਿੱਚ ਦੋ ਸੂਟ ਨੇ। ਇਹ ਹੈਗਾ ਜੀ ਇਹਦੇ ਨਾਲ ਸ਼ਾਲ, ਮਤਲਬ ਲਾਈਟ weight ਸ਼ਾਲ ਆ, ਲੰਮਾ ਚੌੜਾ ਪੂਰਾ। ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ, ਠੀਕ ਹੈ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਗ੍ਰੇ, ਇਹ ਗ੍ਰੇ ਸ਼ੇਡ ਦਾ ਸੂਟ ਹੈ, ਇਹਦੇ ਨਾਲ ਪਲੇਨ ਗ੍ਰੇ ਕਲਰ ਦੀ ਸਲਵਾਰ ਆ। ਤੇ ਇੱਕ ਸੂਟ ਤੁਹਾਨੂੰ ਮਿਲ ਜਾਏਗਾ ਜੀ, ਇਹ ਵੀ ਕੇਸਰ ਕਰਾਚੀ ਦਾ ਸੂਟ ਆ, ਬਹੁਤ ਸੋਹਣਾ। ਇੱਦਾਂ ਲੁੱਕ ਆਏਗੀ ਸੂਟ ਦੀ, ਨੈਕ ਬਣਿਆ ਹੋਇਆ, ਇਹਦੇ ਨਾਲ plain purple colour sorry skin colour ਦੀ ਸਲਵਾਰ ਆ। ਤੇ ਇਹ ਹੈਗਾ ਡਬਲ ਸ਼ੇਡ ਦੇ ਵਿੱਚ ਦੁਪੱਟਾ, ਇਹਦਾ ਸ਼ਾਲ ਹੈ ਵੀ, ਸ਼ਾਲ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਸਿੰਗਲ ਸੂਟ ਤੇਰਾਂ ਸੌ ਦਾ, ਦੋ ਸੂਟ ਪੱਚੀ ਸੌ ਦੇ, ਸ਼ਿਪਿੰਗ ਅਲੱਗ ਤੋਂ ਰਹੇਗੀ। ਨੈਕਸਟ ਦਿਖਾਉਂਦੇ ਹਾਂ ਕੁੱਲੂ ਪੱਟੀ, ਕੁੱਲੂ ਪੱਟੀ ਵਾਲੇ ਸੂਟ ਦਿਖਾਉਂਦੇ ਆ ਜੀ ਤੁਹਾਨੂੰ, ਸਭ ਦੀ ਡਿਮਾਂਡ ਦੇ ਸੂਟ। ਇਹ ਸੀਗੇ ਜੀ ਦੋ ਹਜ਼ਾਰ ਵਾਲੇ ਸੂਟ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਬਹੁਤ ਸਾਰੇ ਸੂਟ ਲਏ ਹੋਏ ਆ ਤੁਸੀਂ। ਦੋ ਹਜ਼ਾਰ ਵਾਲਾ ਸੂਟ ਆ, ਠੀਕ ਹੈ। ਅੱਜ ਤੁਹਾਨੂੰ ਸਿੰਗਲ ਦਵਾਂਗੇ ਜੀ ਤੇਰਾਂ ਸੌ ਦੇ ਵਿੱਚ, ਫੁੱਲ ਬ੍ਰਾਂਡਡ ਪੀਸ ਆ, ਬਾਜੂ ਐਕਸਟਰਾ ਦਿੱਤੀਆਂ ਹੋਈਆਂ, ਬੈਕ ਦਾ ਪੱਲਾ ਅਲੱਗ ਤੋਂ ਦਿੱਤਾ ਹੋਇਆ ਸਾਰਾ। ਕੁੱਲੂ ਪੱਟੀ ਵਾਲੇ ਸੂਟ ਤਾਂ ਬਸ ਦਸ ਪੰਦਰਾਂ ਮਿੰਟ ਦੀ ਖੇਡ ਹੋਣਗੇ ਸਾਰੇ, ਕਿਉਂਕਿ ਇਹ ਤਾਂ ਨਾ ਸਰਦੀ 'ਚ ਰਹਿੰਦੇ ਆ ਜੀ, ਗਰਮੀ 'ਚ ਤਾਂ ਕਿੱਥੇ ਰਹਿ ਜਾਣਗੇ। ਹਰ ਕੋਈ ਇੰਨੇ ਸਸਤਾ ਸੂਟ ਦੇਖ ਕੇ ਸੇਵ ਕਰਨ ਦੀ ਪੂਰੀ ਕੋਸ਼ਿਸ਼ ਕਰੇਗਾ। ਦੁਪੱਟਾ ਬਹੁਤ ਸੋਹਣਾ, ਠੀਕ ਹੈ। ਇਹ ਦੋ ਹਜ਼ਾਰ ਵਾਲਾ ਸੂਟ ਤੁਹਾਨੂੰ ਤੇਰਾਂ ਸੌ ਦੇ ਵਿੱਚ ਦੇ ਰਹੇ ਹਾਂ। ਜਿਹਨੇ ਇਕੱਠੇ ਚੱਕਣੇ ਆ ਚੱਕ ਸਕਦੇ ਆ ਜੀ। ਅਸੀਂ ਵੀ ਇਹਨਾਂ ਨੂੰ ਵਿੰਟਰ ਦੇ ਵਿੱਚ ਦੋ ਹਜ਼ਾਰ ਦੇ ਫਿਰ ਤੋਂ ਕਰ ਦਾਂਗੇ, ਕਿਉਂਕਿ ਸਟਾਕ ਅਸੀਂ ਨਵਾਂ ਖਰੀਦਾਂਗੇ, ਪਤਾ ਨਹੀਂ ਹੁਣ ਕੀ ਰੇਟ ਮਿਲੇਗਾ, ਕਿੱਦਾਂ ਆਏਗਾ। ਮਹਿੰਗਾ ਹੋ ਕੇ ਮਿਲੇਗਾ, ਸਸਤਾ ਹੋ ਕੇ ਤਾਂ ਨਹੀਂ ਮਿਲਦਾ ਹੁੰਦਾ, ਠੀਕ ਹੈ। ਇਹ ਦੇਖੋ ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ, ਬਾਜੂ ਐਕਸਟਰਾ ਦਿੱਤੀਆਂ ਹੋਈਆਂ, ਪਿਛਲਾ ਘੇਰਾ ਤੇ ਕੰਟਰਾਸਟ ਹੈਗਾ ਇਹਦਾ ਸ਼ਾਲ ਪਿਓਰ ਪਸ਼ਮੀਨੇ ਦਾ। ਥੋੜਾ ਜਿਹਾ ਚੌੜਾਈ ਘੱਟ ਆ, ਸਟਾਲ ਸਟਾਈਲ ਦੇ ਵਿੱਚ ਆ, ਪਰ ਲੰਬਾਈ ਪੂਰੀ ਆ ਜੀ। ਦੇਖੋ ਸੂਟ ਕੁੱਲੂ ਪੱਟੀ ਦੇ ਸੂਟ ਨੇ। ਇਹ ਹੈਗਾ ਫਰੰਟ, ਠੀਕ ਹੈ। ਇਹ ਹੈਗੀ ਹੈ ਜੀ ਇਹਦੀ ਬੈਕ, ਤੇ ਇਹ ਮਿਲ ਜੇਗੀ ਇਹਦੇ ਨਾਲ ਤੁਹਾਨੂੰ ਬਾਜੂ ਦਾ ਸਟੱਫ। ਇਹ ਬਾਜੂ ਐਕਸਟਰਾ ਦਿੱਤੀ ਹੋਈ ਹੈ, ਹੈਵੀ ਬਾਜੂ ਹੈ, ਠੀਕ ਹੈ। ਪਲੇਨ ਸਲਵਾਰ ਆ, ਸਲਵਾਰ ਦੇ ਪੌਂਚਿਆਂ ਤੇ ਵੀ ਬਾਰਡਰ ਹੋਏਗਾ। ਇਹ ਹੈਗਾ ਜੀ ਇਹਦੇ ਨਾਲ ਸ਼ਾਲ।
ਇੱਕ ਹੈਗਾ ਇਹਦੇ ਵਿੱਚ ਨੇਵੀ ਬਲੂ ਕਲਰ, ਇਹਨਾਂ ਦੀ ਬਾਜੂ ਬਹੁਤ ਸੋਹਣੀ ਹੈ। ਇਹ ਨੇਵੀ ਬਲੂ ਕਲਰ ਆ, ਪਲੇਨ ਸਲਵਾਰ ਰਹੇਗੀ ਜੀ, ਇਹਦੇ ਬਾਜੂ ਤੇ ਵੀ ਬਾਰਡਰ ਹੀ ਆ। ਇਹਦੇ ਨਾਲ ਜਿਹੜਾ ਦੁਪੱਟਾ ਹੈ, ਸ਼ਾਲ ਹੈ ਸੌਰੀ, ਉਹ ਫੁੱਲ ਐਦਾਂ ਹੈਵੀ ਦੇ ਵਿੱਚ ਉਹਦਾ ਪ੍ਰਿੰਟ ਰਹੇਗਾ। ਇਹ ਹੈਗਾ ਜੀ ਇਹਦਾ ਨੈਕ ਬਣਿਆ ਹੋਇਆ, ਬਹੁਤ ਸੋਹਣਾ ਰੈੱਡ ਮੈਰੂਨ ਸ਼ੇਡ ਆ। ਸਰਦੀਆਂ 'ਚ ਇਹੋ ਜਿਹੇ ਕਲਰ ਸੋਹਣੇ ਲੱਗਦੇ ਆ ਪਾਏ ਹੋਏ। ਠੀਕ ਹੈ, ਇਹ ਆ ਜਾਏਗਾ ਇਹਦਾ ਸ਼ਾਲ, ਸ਼ਾਲ ਸਾਰੇ 'ਚ ਬੂਟੀ ਆ, ਹੈਵੀ ਪੱਲੇ ਬਣੇ ਹੋਏ ਆ ਤੇ ਇਹ ਬੈਕ ਦਾ ਬਾਰਡਰ ਆ ਜਾਏਗਾ ਜੀ। ਠੀਕ ਹੈ, ਪਿਓਰ ਕੁੱਲੂ ਪੱਟੀ ਦੇ ਗਰਮ ਸੂਟ, ਪ੍ਰਾਈਸ ਹੈਗਾ ਇਹ ਤੇਰਾਂ ਸੌ ਦਾ ਸਿੰਗਲ ਸੂਟ, ਦੋ ਸੂਟ ਪੱਚੀ ਸੌ ਦੇ ਆ ਜੀ, ਦੋ ਦੋ ਹਜ਼ਾਰ ਵਾਲੇ ਸੂਟ। ਗਰਮ ਬਹੁਤ ਜ਼ਿਆਦਾ ਹੈ, ਬਹੁਤ ਗਰਮ ਹੈ, ਅੰਦਰੋਂ ਵੀ ਵਾਰਮ ਹੈ ਸਾਰਾ ਹੀ। ਇਹਦੇ ਨਾਲ ਤੁਹਾਨੂੰ ਮਿਲੇਗਾ ਸ਼ਾਲ ਮਰਜੈਂਟਾ ਦੇ ਨਾਲ, ਓਰੀਜਨਲ ਕੁੱਲੂ ਪ੍ਰਿੰਟ। ਦੋ ਦੋ ਹਜ਼ਾਰ ਵਾਲੇ ਸੂਟ ਨੇ ਜੀ, ਜਾਂ ਤਾਂ ਪੱਚੀ ਸੌ ਦਾ ਹੀ ਹੋਏਗਾ। ਠੀਕ ਹੈ ਜੀ, ਬਹੁਤ ਹੈਵੀ ਆ, ਪਰ ਇਹਨਾਂ ਦੀ ਸ਼ਿਪਿੰਗ ਅੱਸੀ, ਹੰਡਰਡ ਰੁਪੀਸ, ਸੈਵਨਟੀ ਰੁਪੀਸ ਆਉਣਗੇ ਜੀ। ਠੀਕ ਹੈ, ਕਿਉਂਕਿ ਜਿਨ੍ਹਾਂ ਦਾ weight ਜ਼ਿਆਦਾ, ਹੁਣ ਇਹ ਕੁੱਲੂ ਪੱਟੀ ਵਾਲਿਆਂ ਦਾ weight ਜ਼ਿਆਦਾ ਤੇ ਇਹਨਾਂ ਦਾ ਹੰਡਰਡ ਰੁਪੀਸ ਤੱਕ ਵੀ ਮਤਲਬ ਉਹ ਜਾ ਸਕਦਾ ਜੀ। Weight ਦੇ ਅਕੋਰਡਿੰਗ ਅਸੀਂ ਤੁਹਾਨੂੰ ਸ਼ਿਪਿੰਗ ਦੱਸਾਂਗੇ ਕਿੰਨੀ ਆ ਤੇ ਤੁਹਾਡੇ ਏਰੀਏ ਦੇ ਅਕੋਰਡਿੰਗ। ਇਹ ਤਾਂ ਬਹੁਤ ਹੈਵੀ ਸੂਟ ਨੇ। ਵੈਸੇ ਸੂਟ ਹੁੰਦਾ ਆਪਣਾ ਛੇ ਸੌ ਸੱਤ ਸੌ ਗ੍ਰਾਮ ਦਾ, ਇਹ ਤਾਂ ਪੂਰਾ ਹੈਵੀ ਆ ਜੀ। ਜਿਹੜਾ ਛੇ ਸੱਤ ਸੌ ਗ੍ਰਾਮ ਦਾ ਸੂਟ ਹੁੰਦਾ, ਜਦੋਂ ਆਪਾਂ ਕੋਰੀਅਰ ਕਰਵਾਉਂਦੇ ਹਾਂ ਤਾਂ ਇੱਕ ਕੇ ਜੀ ਦੇ ਵਿੱਚ ਹੀ ਕਾਊਂਟ ਹੁੰਦਾ ਏ। ਇਹ ਮੇਰਾ ਨਹੀਂ ਹੈਗਾ ਇਹਦੇ ਵਿੱਚ ਕੁਛ ਵੀ, ਕੋਰੀਅਰ ਵਾਲਿਆਂ ਦੇ ਨਾਲ ਉਹਨਾਂ ਦੇ ਆਪਣੇ ਰੂਲ ਨੇ। ਹੁਣ ਤਾਂ ਸਭ ਨੂੰ ਪਤਾ ਲੱਗ ਗਿਆ ਹੀ ਹੋਏਗਾ, ਕਿਉਂਕਿ ਹਰੇਕ ਕੋਈ, ਸਭ ਦੇ ਕੋਈ ਨਾ ਕੋਈ ਸਟੂਡੈਂਟਸ ਜਿੱਦਾਂ ਕੈਨੇਡਾ ਵਗੈਰਾ ਗਏ ਨੇ ਜੀ, ਸਭ ਨੂੰ ਪਤਾ ਹੁਣ ਤਾਂ ਕੀ weight ਹੈ, ਕਿੰਨੇ ਨੂੰ ਕਿੱਦਾਂ ਜਾ ਰਿਹਾ, ਕਿਵੇਂ ਨਹੀਂ ਜਾ ਰਿਹਾ। ਹਰੇਕ ਕੋਈ ਆਪਣੇ ਬੱਚਿਆਂ ਨੂੰ ਸਮਾਨ ਭੇਜਦਾ। ਜਿੰਨਾ ਵੀ ਮਤਲਬ ਕਿ ਜੇ ਆਪਾਂ ਅੱਧਾ ਕਿੱਲੋ ਅੱਠ ਸੌ ਗ੍ਰਾਮ ਜਾਂ ਫਿਰ ਇੰਨਾ weight ਹੁੰਦਾ ਤਾਂ ਇੱਕ ਕਿੱਲੋ ਦੇ ਵਿੱਚ ਹੀ ਕਾਊਂਟ ਕੀਤਾ ਜਾਂਦਾ। ਇਹ ਸੀਗੇ ਸਾਰੇ ਸੂਟ ਕੁੱਲੂ ਪੱਟੀ ਵਾਲੇ।
ਨੈਕਸਟ ਦਿੰਦੀ ਹਾਂ ਜੀ ਤੁਹਾਨੂੰ ਬਹੁਤ ਪਿਆਰਾ ਗ੍ਰੇ ਕਲਰ ਦਾ, ਬਿਲਕੁਲ ਲਾਈਟ weight ਤੇ ਇਹ ਵਾਲਾ ਸੂਟ, ਪਿਓਰ ਗਰਮ ਦੇ ਵਿੱਚ, ਪਿਓਰ ਪਸ਼ਮੀਨੇ ਦੀ ਸਲਵਾਰ ਆ, ਪਿਓਰ ਸ਼ਫੋਨ ਦਾ ਹੈਗਾ ਦੁਪੱਟਾ। ਕਾਫੀ ਮਹਿੰਗਾ ਸੀਗਾ ਇਹ ਵਾਲਾ ਸੂਟ ਸਾਹਿਬਾ ਬ੍ਰਾਂਡ ਦਾ, ਠੀਕ ਹੈ। ਤੇ ਇੱਕ ਸੂਟ ਤੁਹਾਨੂੰ ਦਿੰਦੇ ਆ ਜੀ ਵੈਲਵਟ ਦਾ। ਵੈਲਵਟ ਦਾ ਇਹ ਸੂਟ ਇਹਨਾਂ ਦੇ ਨਾਲ ਆਏਗਾ ਤੇਰਾਂ ਸੌ ਵਾਲਾ, ਤੇ ਬਾਕੀ ਤੁਹਾਨੂੰ ਮੈਂ ਘੱਟ ਰੇਂਜ ਵਾਲੇ ਵੀ ਦਿਖਾਵਾਂਗੀ, ਠੀਕ ਹੈ ਜੀ। ਇਹਦਾ ਫਰੰਟ ਬੈਕ ਦੋਨੋਂ ਸਾਈਡ ਘੇਰਾ ਇਦਾਂ ਹੀ ਰਹੇਗਾ। ਪਿਓਰ ਪਸ਼ਮੀਨੇ ਦੀ ਸਲਵਾਰ ਇਹਦੇ ਨਾਲ। ਇਹ ਸੀਗੇ ਸਾਰੇ ਤੇਰਾਂ ਸੌ ਵਾਲੇ ਸੂਟ, ਤੇਰਾਂ ਸੌ ਦਾ ਇੱਕ ਸੂਟ ਤੇ ਦੋ ਸੂਟ ਤੁਹਾਨੂੰ ਪੱਚੀ ਸੌ ਦੇ ਪੈਣਗੇ, ਸ਼ਿਪਿੰਗ ਰਹੇਗੀ ਅਲੱਗ ਤੋਂ। ਹਾਂਜੀ, ਇਹ ਮੈਂ ਤੁਹਾਨੂੰ ਵੈਲਵਟ ਦਿਖਾਨੀ ਆ, ਜਿਹਦੇ ਨਾਲ ਦੇ ਸਾਡੇ ਕੋਲ ਦੋ ਦੋ ਤਿੰਨ ਤਿੰਨ ਪੀਸ ਸੀਗੇ, ਹੁਣ ਇਹ ਲਾਸਟ ਲਾਸਟ ਹੀ ਰਹਿ ਗਈਆਂ ਜੀ ਪ੍ਰਿੰਟ, ਠੀਕ ਹੈ। ਇਹ ਹੈਗੀ ਹੈ ਪਿਓਰ ਵਾਲੀ ਵੈਲਵਟ, ਪਿਓਰ ਵੈਲਵਟ ਜਿਹੜੇ ਅਸੀਂ ਦੇ ਰਹੇ ਸੀਗੇ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਇਹਨਾਂ ਸੂਟਾਂ ਦਾ ਪ੍ਰਾਈਸ ਹੁੰਦਾ ਏ, ਠੀਕ ਹੈ। ਤੇ ਹੁਣ ਤੁਹਾਨੂੰ ਅਠਾਰਾਂ ਸੌ ਦਾ ਸੂਟ ਦੇ ਰਹੇ ਹਾਂ। ਪਿਛਲੀ ਵੀਡੀਓ 'ਚ ਵੀ ਮੈਂ ਇਹ ਸੂਟ ਦਿਖਾਏ ਸੀਗੇ, ਜਿਹੜੇ ਮਤਲਬ ਸਾਡੇ ਕੋਲ ਸਿੰਗਲ ਸਿੰਗਲ ਰਹਿ ਗਏ ਆ, ਹੁਣ ਉਹ ਵਾਲੇ ਪੀਸ ਨੇ ਇਹ ਥੋੜ੍ਹੇ ਜਿਹੇ ਕੀ ਰਹਿ ਗਏ ਆ। ਤੁਸੀਂ ਲੈ ਸਕਦੇ ਹੋ, ਆਲ ਓਵਰ ਪੰਜ ਮੀਟਰ ਦਾ ਸੂਟ ਹੈ ਇਹ ਤੇ ਪ੍ਰਾਈਸ ਹੈਗਾ ਅਠਾਰਾਂ ਸੌ। ਇਹ ਸਿੰਗਲ ਸੂਟ ਦਾ ਹੀ ਪ੍ਰਾਈਸ ਅਠਾਰਾਂ ਸੌ ਰਹੇਗਾ। ਪ੍ਰਿੰਟ ਤੇ ਕਲਰ ਬਹੁਤ ਸੋਹਣੇ ਆ। ਫੋਟੋਜ਼ ਬਹੁਤ ਸਾਰੀਆਂ ਹੁੰਦੀਆਂ ਐਟ ਏ ਟਾਈਮ, ਜਦੋਂ ਅਸੀਂ ਬੁਕਿੰਗ ਲੈਂਦੇ ਹਾਂ ਤਾਂ ਕਈਆਂ ਨੇ ਹੋਲਡ 'ਤੇ ਕਰਵਾਇਆ ਹੁੰਦਾ, ਸਾਨੂੰ ਉਸ ਚੀਜ਼ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਤੇ ਵੈਲਵਟ ਦੇ ਉੱਪਰ ਹੀ ਰਾਖੀ ਬ੍ਰਾਂਡ ਦੇ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਬਹੁਤ ਵੱਡਾ ਡਿਸਕਾਊਂਟ, ਪੱਚੀ ਸੌ, ਤਿੰਨ ਹਜ਼ਾਰ ਵਾਲੇ ਸੂਟ। ਬਲੈਕਿਸ਼ ਜਿਹਾ ਸ਼ੇਡ ਆ, ਬਹੁਤ ਸੋਹਣਾ, ਪਿਓਰ ਪਸ਼ਮੀਨੇ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਸ਼ਾਲ ਬਲੈਕ ਕਲਰ ਦਾ। ਇਹ ਸੂਟ ਦੀਆਂ ਬਹੁਤ ਸਾਰੀਆਂ ਫੋਟੋਜ਼ ਆਈਆਂ ਸੀ। ਇਹ ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਬਾਜੂ ਘੇਰਾ, ਪਲੇਨ ਸਲਵਾਰ, ਕਲਰ ਵੀ ਬਹੁਤ ਪਿਆਰਾ ਹੈ। ਇਹ ਹੈਗੇ ਨੇ ਸਾਰੇ ਸੂਟ ਅਠਾਰਾਂ ਅਠਾਰਾਂ ਸੌ ਦੇ, ਜਿਹੜੇ ਅਸੀਂ ਤੁਹਾਨੂੰ ਇਹ ਪਿਓਰ ਵੈਲਵਟ ਵਾਲੇ ਰਾਖੀ ਬ੍ਰਾਂਡ ਦੇ ਸੂਟ ਦੇ ਰਹੇ ਹਾਂ, ਠੀਕ ਹੈ। ਇਹ ਪਹਿਲਾਂ ਜਿਹੜਾ ਬਲੈਕ ਦਿਖਾਇਆ ਉਹਦੇ ਵਿੱਚ ਹੀ ਡਿਜ਼ਾਈਨ ਆ। ਇੱਕ ਤੁਹਾਨੂੰ ਇਹਦੇ ਵਿੱਚ ਨੇਵੀ ਬਲੂ ਜਿਹਾ ਬਹੁਤ ਸੋਹਣਾ ਇਹ ਇਹ ਸੂਟ ਮਿਲ ਜਾਏਗਾ। ਇਹ ਨੈਕ ਹੈ ਉਰੇ ਸੈਂਟਰ ਪੈਨਲ ਦੇ ਨਾਲ ਆ।
ਇਹ ਹੈਗਾ ਜੀ ਬਹੁਤ ਪਿਆਰਾ ਵੈਲਵਟ ਦਾ ਸੂਟ, ਗ੍ਰੇ ਸਲਵਾਰ ਦੇ ਨਾਲ, ਪਸ਼ਮੀਨੇ ਦੀ ਸਲਵਾਰ ਆ ਤੇ ਇਹ ਹੈਗਾ ਇਹਦਾ ਸ਼ਾਲ। ਪ੍ਰਾਈਸ ਹੈਗਾ ਅਠਾਰਾਂ ਸੌ ਇਹਨਾਂ ਸਾਰੇ ਸੂਟਾਂ ਦਾ। ਇਹ ਸੂਟ ਦਿਖਾਏ ਸੀਗੇ ਮੈਂ ਪਸ਼ਮੀਨੇ ਦੇ, ਇਹਨਾਂ ਵਿੱਚੋਂ ਮੇਰੇ ਕੋਲ ਚਾਰ ਪੰਜ ਕੁ ਸੂਟ ਰਹਿ ਗਏ ਆ ਪ੍ਰਿੰਟਡ। ਅਗਰ ਤੁਸੀਂ ਇਹ ਲੈਣੇ ਆ ਤਾਂ ਲੈ ਸਕਦੇ ਹੋ ਜੀ। ਇਹ ਹੈਗਾ ਪ੍ਰਿੰਟਡ ਹੈਵੀ ਦੇ ਵਿੱਚ ਵਿਦਆਊਟ ਬੂਰ ਆਣੇ ਵਾਲਾ। ਇਸ ਸੂਟ ਦੀ ਗਰੰਟੀ ਹੋਏਗੀ ਕਿ ਇਸ ਤੇ ਬੂਰ ਨਹੀਂ ਆ ਸਕਦਾ ਹੈਗਾ ਸਟੱਫ ਤੇ, ਠੀਕ ਹੈ ਜੀ। ਪਿਓਰ ਦਾ ਗਰਮ ਸਟੱਫ ਆ, ਪਲੇਨ ਸਲਵਾਰ ਆ ਤੇ ਇਹ ਹੈਗੀ ਆ ਜੀ ਸ਼ਰਟ। ਇਹ ਗਿਆਰਾਂ ਸੌ ਦਾ ਸਿੰਗਲ ਸੂਟ ਆ ਤੇ ਦੋ ਹਜ਼ਾਰ ਦੇ ਦੋ ਸੂਟ ਨੇ। ਇਹਦੇ ਵਿੱਚ ਕਲਰ ਦੇਖ ਲਓ, ਇਹ ਬਸ ਦੋ ਹੀ ਪੀਸ ਰਹਿ ਗਏ। ਮੈਚਿੰਗ ਦੇ ਵਿੱਚ ਵਿਦਆਊਟ ਦੁਪੱਟਾ ਗਿਆਰਾਂ ਸੌ ਦਾ ਸਿੰਗਲ ਸੂਟ। ਇੱਕ ਇਹਦੇ ਵਿੱਚ ਤੁਹਾਨੂੰ ਇਹ ਮਿਲ ਜਾਏਗਾ ਚੈੱਕ, ਇਹ ਪਲੇਨ, ਤੇ ਇਹ ਹੈਗੀ ਹੈ ਜੀ ਸ਼ਰਟ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ, ਇਹ ਵੀ ਬਹੁਤ ਸੋਹਣਾ, ਨੈਕ ਦੇ ਉੱਪਰ ਵਰਕ ਹੈ, ਇਹ ਸ਼ਾਲ ਆ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ ਜੀ। ਸਿੰਗਲ ਸੂਟ ਗਿਆਰਾਂ ਸੌ ਦਾ, ਦੋ ਹਜ਼ਾਰ ਦੇ ਦੋ ਸੂਟ ਆ ਜਿਹੜੇ ਤੁਹਾਨੂੰ ਮੈਂ ਲਾਸਟ ਵਿੱਚ ਦਿਖਾ ਰਹੀ ਹਾਂ ਸਾਰੇ ਸੂਟ, ਠੀਕ ਹੈ। ਇਹਦੇ ਨਾਲ ਵੈਲਵਟ ਦਾ ਸ਼ਾਲ ਆ, ਬਹੁਤ ਸੋਹਣਾ ਸੂਟ ਹੈ ਇਹ ਵੀ ਵੈਲਵਟ ਦੇ ਸ਼ਾਲ ਦੇ ਨਾਲ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ ਤੁਹਾਨੂੰ। ਵੀਡੀਓ ਦੇਖਣ ਲਈ thank you ਜੀ, thank you so much.